ਜਿਸ ਪਿਓ ਨੇ ਆਪਣੇ ਹੰਥੀ ਪੁੱਤ ਨੂੰ ਪਾਲਿਆ ਜਿਸ ਦਾਦਾ ਦਾਦੀ ਦੀ ਖੁਸ਼ੀ ਦੁੱਗਣੀ ਹੋ ਗਈ ਸੀ ਇਸ ਮੁੰਡੇ ਦੇ ਜੰਮੇ ਤੇ ਅੱਜ ਉਸਨੇ 24 ਸਾਲ ਦੇ ਹੁੰਦੇ ਹੋਏ ਆਪਣੇ ਹੀ ਪਰਿਵਾਰ ਨੂੰ ਕਿਸ ਤਰ੍ਹਾਂ ਦੇ ਨਾਲ ਖਾ ਲਿਆ ਪਿੰਡ ਵਾਲੇ ਇਸ ਦੀ ਗਵਾਹੀ ਭਰਦੇ ਨੇ ਕਲਯੁਗੀ ਪੁੱਤ ਨੇ ਪਹਿਲਾਂ ਦਾਦੀ ਉਸ ਤੋਂ ਬਾਅਦ ਦਾਦੇ ਦੀ ਵੀ ਜਾਨ ਗਏ ਤੇ ਗਵਾਂਢੀ ਆਖਦੇ ਨੇ ਕਿ ਉਸੇ ਨਹੀਂ ਲਈ ਗਈ ਹੈ ਲੱਗਦਾ ਹੈ ਮਾਂ ਨੂੰ ਵੀ ਲਹੂ ਲੋਹਾਨ ਕਰਤਾ ਤੇ ਪਿਓ ਦੀ ਵੀ ਜਾਨ ਲੈ ਲਈ। ਸਮਰਾਲਾ ਤੋਂ ਦਿਲ ਨੂੰ ਦਹਿਲਾਉਣ ਵਾਲਾ ਇਹ ਮਾਮਲਾ ਜਿੱਥੇ ਪਿੰਡ ਗਹਿਲੇਵਾਲ ਤੋਂ ਵਿੱਚ ਇੱਕ ਪੁੱਤ ਦੇ ਵੱਲੋਂ ਹੀ ਆਪਣੇ ਪਰਿਵਾਰ ਨੂੰ ਖਤਮ ਕਰਨ ਦੇ ਵੱਡੇ ਇਲਜ਼ਾਮ ਅਤੇ ਇਸ ਸੰਬੰਧੀ ਵੀ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ। ਪਤਾ ਲੱਗਿਆ ਕਿ ਲੱਕੜ ਦਾ ਬਾਲਾ ਮਾਰ-ਮਾਰ ਕੇ ਆਪਣੇ ਹੀ ਪਿਓ ਨੂੰ ਬੇਰਹਿਮੀ ਦੇ ਨਾਲ ਉਸਨੇ ਖਤਮ ਕੀਤਾ। ਮ੍ਰਿਤਕ ਦੀ ਪਛਾਣ ਜਸਵਿੰਦਰ ਸਿੰਘ ਉਮਰ 55 ਸਾਲ ਦੇਭਜੋ ਕੀਤੀ ਗਈ ਹੈ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਦਿੱਤੀ ਤਾਂ ਮੌਕੇ ਤੇ ਪਹੁੰਚ ਕੇ ਹੀ ਪੁਲਿਸ ਨੇ ਉਹਨਾਂ ਦੇ ਪੁੱਤ ਪ੍ਰਭਜੋਤ ਸਿੰਘ ਜਿਸ ਦੀ ਉਮਰ 24 ਸਾਲ ਦੀ ਹੈ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਇਸ ਮਾਮਲੇ ਸਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਪ੍ਰਭਜੋਤ ਕਹਾਜੀ ਰਾਤ ਤੇਜ਼ ਤਾਰ ਹਥਿਆਰ ਤੇ ਇੱਕ ਬਾਲਾ ਲੈ ਕੇ ਘਰ ਦੇ 8 ਵਜੇ ਦਾ ਟਾਈਮ ਹੋਣਾ ਸੀ ਉੱਪਰ ਖੜਾ ਹੋ ਰਿਹਾ ਸੀ ਤੇ ਤੱਕ ਕਰੀਬ ਹੈ ਕੰਧਾਂ ਦੇ ਉੱਤੇ ਹੀ ਦੇਖਦਾ ਸੀ ਆਪਣੇ ਘਰ ਦੇ ਉੱਤੇ ਹੀ ਬਾਹਰ ਲੋਕਾਂ ਨੂੰ ਸ਼ੱਕ ਪਿਆ ਜਦੋਂ ਪ੍ਰਭਜੋਤ ਸਿੰਘ ਇਹ ਜਿਹੇ ਘਟਨਾ ਨੂੰ ਪਹਿਲਾਂ ਜਾਂ ਅਜੇ ਇਸ ਦੇ ਵਿੱਚ ਉਸਨੇ ਆਪਣੀ ਦਾਦੀ ਦੀ ਬੀਚਾ ਜੀ ਦੇਖਦਾ ਸੀ ਕਦੇ ਬਾਲਾ ਜ ਲੈ ਕੇ ਚੜਦਾ ਸੀਗਾ ਕਦੇ ਦਾ ਸੀਗਾ ਕੋਲ ਉਹ ਲੈ ਕੇ ਚੜਦਾ ਸੀਗਾ ਸਖਤ ਸਜ਼ਾ ਮੇਰੀ ਤੇਰਾ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਨੇ ਮੈਨੂੰ ਫੋਨ ਕਰਿਆ ਜਮਾ ਵੀ ਆਈ ਆ ਕੇ ਬਾਅਦ ਦੇ ਕਮਰੇ ਦੇ ਵਿੱਚ ਉਸ ਨੂੰ ਬੰਦ ਕਰ ਨੂੰ ਬਾਹਰੋਂ ਨਿਕਲ ਨੂੰ ਕਰਦਾ ਵੀ ਕਿਤੇ ਫੇਰ ਨਾ ਸਾਨੂੰ ਪੈ ਜਾਵੇ ਇਹਨਾਂ ਨੂੰ ਆ ਨਾਲ ਦੇ ਗਵਾਂਢੀਆਂ ਨੂੰ ਵੀ ਪੈ ਗਿਆ ਸੀ ਮ੍ਰਿਤਕ ਦੇ ਲੱਤ ਵਿੱਚ ਪਈ ਇਸ ਤੋਂ ਬਾਅਦ ਪਿੰਡ ਵਾਲਿਆਂ ਨੇ ਪ੍ਰਭ ਉਦੋਂ ਪੁਲਿਸ ਤੋਂ ਬਾਅਦ ਵੀ ਫਿਰ ਮੈਂ ਬਾਹਰ ਨਿਕਲਿਆ ਤੇ ਮੈਂ ਆਕੇ ਦੇਖਿਆ ਤੇ ਇਹ ਗੇਟ ਦੇ ਹੰਟਲੇ ਪਾਸੇ ਖੜਾ ਸੀਗਾ ਤੇ ਉਦੋਂ ਬਾਅਦ ਤੇ ਇਧਰ ਉਸਦੇ ਪਿਤਾ ਜੀ ਨੇ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀ ਇਹਦਾ ਕੀ ਕਰੀਏ ਵੀ ਕੁੱਟੀਏ ਹਾਂ ਵੀ ਅਫਸਰਾਂ ਚਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ ਉਦੋਂ ਬਾਅਦ ਇਹ ਗੇਟ ਖੋਲ੍ਹਿਆ ਸੀ ਗੇਟ ਖੁੱਲ ਕੇ ਉਹਨੂੰ ਫੜ ਕੇ ਬੰਦ ਕਰਿਆ ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਹੋਈ ਸੀ ਮੁੰਡੇ ਤੇ ਜੰਮੇ ਤੇ ਅੱਜ ਜਸਵਿੰਦਰ ਸਿੰਘ ਦੀ ਬਾਗ ਨੂੰ ਇਸ ਤਰ੍ਹਾਂ ਦੇ ਨਾਲ ਉਹਨਾਂ ਦੀ ਹੈਗੀ ਉਮਰ ਜੀ 55 ਦਿਖਾਉਂਦੇ ਇਹ ਕੰਮ ਲਾ ਬਿਤੇ ਨੇ ਕੱਲ੍ਹ ਦੇ ਪੁੱਤ ਨੇ ਪਹਿਲਾਂ ਦਾਦੀ ਮੰਨ ਲਓ ਵੀ ਕਹਿੰਦੇ ਨੇ ਵੀ ਸਾਰੇ ਤੇ ਨੇ ਹੀ ਅਫਸਰ ਮੈਂ ਮੈਂਟਲੀ ਅਫਸਰ ਮੈਂ ਆਖਦੇ ਨੇ ਕਿ ਉਸੇ ਨੇ ਹੀ ਲਈ ਗਈ ਹੈ ਵੈਸੇ ਜੇ ਮੈਂਟਲੀ ਅਫਸਰ ਹੋਵੇ ਤਾਂ ਆਈ ਮੈਂ ਨਾ ਕਰੇ ਪਹਿਲਾਂ ਇਹਨੇ ਡੇਢ ਤੋਂ 2.5 ਸਾਲ ਪਹਿਲਾਂ ਆਪਣੀ ਦਾਦੀ ਮਾਰਦੀ ਉਹ ਤੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਰਿਆ ਜਾਣ ਪਿੰਡ ਗਲੇ ਤੋਂ ਵਿੱਚ ਇੱਕ ਉਹ ਤੋਂ ਬਾਅਦ ਇਹਨੇ ਆਪਣੇ ਮਾਂ ਦਾ ਵੀ ਸਿਰ ਪਾੜਿਆ ਤੇ ਹੁਣ ਇਹਨੇ ਆਪਣੇ ਬਾਪ ਦਾ ਹੱਥ ਤੇ ਇਸ ਸੰਬੰਧੀ ਪੁਲਿਸ ਨੇ ਉਸ ਨੂੰ ਫਿਰ ਵਗਰਾ ਉੱਤੇ ਪੇਟ ਤੀਨਾ ਮਾਰਿਆ ਗਿਆ ਪਿਆਰ ਕਿੱਦਾਂ ਬਾਲਾ ਮਾਰਿਆ ਤੇ ਆਪਣੇ ਬਾਲਾ ਪਿਆਰੇ ਖੂਨ ਨਾਲ ਲਿਪੜਿਆ ਸੀਗਾ ਇਸ ਨੇ ਖਤਮ ਕੀਤਾ ਮ੍ਰਿਤਕ ਦੀ ਪਛਾਣ ਜਸਵਿੰਦਰ ਸਿੰਘ ਉਮਰ ਤੇ ਦੇਵਜੋ ਕੀਤੀ ਗਈ ਹੈ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਦੇ ਦੋ ਪੁਲਿਸ ਸਟੇਸ਼ਨ ਨੇ ਕੀਤੀ ਤੇ ਰਾਤ ਲੈ ਕੇ ਜੀਤੇ ਪਹੁੰਚ ਕੇ ਹੀ ਪੁਲਿਸ ਨੇ ਉਹਨਾਂ ਦੇ ਪੁੱਤ ਪ੍ਰਭ ਜੋਤੀ ਨੂੰ ਅਜੇ ਹੀ ਮੰਗ ਕਰਦੇ ਨੇ ਜੀ ਕੱਲ ਨੂੰ ਸਾਡੇ ਜਵਾਕਾਂ ਨੂੰ ਵੀ ਘਾਲ ਸਕਦਾ ਹੈ ਮਤਲਬ ਵੀ ਬੀਹੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ ਉਹਨੂੰ ਵੀ ਮਾਰ ਸਕਦੇ ਹੋਏ ਪਿੰਡ ਵਾਸੀ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਪ੍ਰਭ ਜੀ ਹਾਂ ਜੀ ਡਾਕਟਰ ਹਰਪ੍ਰੀਤ ਐਸ ਕੇ ਐਸ ਮਿਰਾਲਾ ਦੱਸੋ ਰਾਤਿਕ ਇਹ ਮਾਮਲਾ ਸੀ ਪੀਟੀਟੀ ਦੇ ਅਸੇਸ ਤੋਂ ਬਾਹਰ ਲੱਗਦਾ ਹੈ ਜੀ ਇੱਕ ਰਾਕ ਬੋਡੀ ਲਿੰਗ ਜਮ੍ਹਾਂ ਕਰਾ ਕੇ ਗਏ ਆ ਸੋਨ ਵਾਲੇ ਥਾਣੇ ਨੂੰ ਪੁਲਿਸ ਪਰਸਨਲ ਇਹ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਹੈਗਾ ਇਹ ਮਤਲਬ ਕਿ ਇਹ ਮਲਟੀਪਲ ਇੰਜਰੀ ਸੀਗੀਆਂ ਹੈਡ ਤੇ ਕਾਫੀ ਸਰੀਰ ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ ਤੇ ਉਹਦੀ ਬਾਡੀ ਪੋਸਟਮਾਰਟਮ ਵਾਸਤੇ ਮੌਸਰੂਮ ਵਿੱਚ ਰੱਖ ਕੇ ਰਹਿ ਗਏ ਆ। ਮਸਲਾ ਦੱਸ ਰਹੇ ਹੋ ਕਿ ਇਹ ਇੰਗਲਿਸ਼ ਮਾਈਂਡਿੰਗ ਕਰਦੇ। ਇਹ ਕਮਰੇ ਦੇ ਵਿੱਚ ਸੋਟ ਦਾ ਕੇਸ ਆ ਜਿਸ ਤਰ੍ਹਾਂ ਇਹਨਾਂ ਦੇ ਫੈਮਿਲੀ ਮੈਂਬਰ ਹੋਣਗੇ ਨਾ ਜੀ। ਕਿਸ ਤਾਂ ਬੜੀ ਜਿਸਕਿਨ ਇਹਨਾਂ ਦੀ ਮਤਲਬ 50 ਸਾਲ ਦੀ ਉਮਰ ਹੈਗੀ ਇਹਨਾਂ ਦੀ। ਪੀੜੀ ਫਾਈਨਲ ਰਿਪੋਰਟ ਆਉ ਪੋਸਟਮਾਰਟਮ ਤੋਂ ਬਾਅਦ ਬੰਦ ਕਰਦੇ ਕੀਤੇ ਇੰਜਰੀ ਕਿੰਨੀ ਇੰਜਰੀ ਇਹਦੇ ਹੈਡ ਤੇ ਹੈਗੀ ਜੀ ਸਿਰ ਦੇ ਵਿੱਚ ਸਾਈਜ਼ ਦੇ ਹੈਗੀ ਆ ਬੇਸ ਤੇ ਸਾਰੇ ਹੈਗੀ ਆ। ਕਾਫੀ ਚੈਸਟ ਵਗੈਰਾ ਤੇ ਬਾਡੀ ਤੇ ਕਾਫੀ ਇੰਜਰੀ ਸੀਗੀ। ਮਲਟੀਪਲ ਇੰਜਰੀ ਕਰਕੇ ਇਹਨਾਂ ਦੇ